ਇੱਕ ਸਵਾਲ ਹੋਇਆ ਸੀ ਸੰਗਤ ਵੱਲੋਂ, ਵਾਹਿਗੁਰੂ ਸ਼ਬਦ ਦੇ ਅਰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਵਿੱਚ ਵਾਹਿਗੁਰੂ ਸ਼ਬਦ ਜਿਹੜਾ ਮਾਲਕ ਨੇ ਜੇਕਰ ਵਰਤਿਆ ਹੈ, ਪਾਤਸ਼ਾਹ ਨੇ ਆਪਣੀ ਬਾਣੀ ਦੇ ਅੰਦਰ ਜੇਕਰ ਉਸ ਸ਼ਬਦ ਦੀ ਵਰਤੋਂ ਕੀਤੀ ਹੈ, ਉਹ ਵਾਹ ਬੇਮਿਸਾਲ, ਜਿਹਦੀ ਕਦੇ ਉਪਮਾ ਕਦੇ ਬਿਆਨ ਕੀਤੀ ਨਹੀਂ ਜਾ ਸਕਦੀ। ਕਿਸੇ ਐਸੇ ਫੁੱਲ ਨੂੰ ਦੇਖੋ ਜਿਹੜਾ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਵੇਖਿਆ ਨਾ ਹੋਏ, ਤੇ ਸਭ ਤੋਂ ਪਹਿਲਾਂ ਮੂੰਹ ਦੇ ਵਿੱਚ ਇਨਸਾਨ ਦੇ ਸ਼ਬਦ ਨਿਕਲਦਾ ਹੈ, ਵਾਹ ਕਮਾਲ ਹੈ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਮੈਂ ਸਿਮਰਤੀਆਂ ਨੂੰ, ਮੈਂ ਪਾਠਾਂ ਨੂੰ ਸੋਧ ਕੇ ਦੇਖ ਲਿਆ ਕਿ ਪਰਮਾਤਮਾ ਤੇ ਗੁਰੂ ਦੇ ਵਿੱਚ ਕੋਈ ਭੇਦ ਨਹੀਂ ਹੈ। ਜਿਹੜੇ ਗੁਰੂ ਨੇ ਮੈਨੂੰ ਸੱਚੇ ਗਿਆਨ ਦੇ ਨਾਲ ਜੋੜਿਆ ਹੈ, ਉਹਦੇ ਬਾਰੇ ਵੀ ਉਪਮਾ ਕਰਨੀ ਜਿਹੜੀ ਹੈ ਉਹ ਬਿਆਨ ਕਰਨੀ ਬੜੀ ਔਖੀ ਹੈ। ਕਹਿਣਾ ਕਥਨਾ ਕਰੜਾ ਸਾਰ। ਮਾਲਕ ਤੇਰੇ ਚ ਗੁਣ ਹੀ ਇੰਨੇ ਨੇ, ਤੂੰ ਵਾਹ ਹੈ, ਤੂੰ ਬੇਮਿਸਾਲ ਹੈ, ਤੇਰੀ ਉਪਮਾ ਕਦੇ ਬਿਆਨ ਕੀਤੀ ਨਹੀਂ ਜਾ ਸਕਦੀ। ਤੇ ਜਿਹੜਾ ਇਹ ਸ਼ਬਦ ਵਰਤਿਆ ਵਾਹਿਗੁਰੂ, ਉਹ ਬਾਣੀ ਦੇ ਅੰਦਰ ਭੱਟ ਸਾਹਿਬਾਨ ਨੇ ਵਰਤਿਆ ਹੈ, ਗੁਰੂ ਸਾਹਿਬਾਨ ਦੀ ਉਪਮਾ ਦੇ ਪਰਥਾਈ ਵਰਤਿਆ। ਜਦੋਂ ਭੱਟਾਂ ਕੇ ਸਵਈਏ ਪੜ੍ਹਦੇ ਹਾਂ, ਆਦ ਸਾਚ ਸ਼੍ਰੀ ਨਿਵਾਸ ਆਦ ਪੁਰਖ ਸਦਾ ਤੂੰ ਹੀ ਵਾਹਿਗੁਰੂ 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 ਵਾਹਿ ਜੀਓ। ਜਦੋਂ ਇੱਕ ਵਚਨ ਦੀ ਗੱਲ ਹੋਏਗੀ ਨਾ, ਇੱਕ ਵਚਨ ਪੁਲਿੰਗ ਦੀ ਗੱਲ ਹੋਏਗੀ, ਉਦੋਂ ਰਾਰੇ ਨੂੰ ਔਂਕੜ ਕਰਕੇ ਸ਼ਬਦ ਆਏਗਾ। ਮਾਲਕ ਆਖਣ ਲੱਗੇ, ਪਰਮਾਤਮਾ ਤੂੰ ਇੱਕ ਹੈ, ਅਕਾਲ ਪੁਰਖ ਵਾਹਿਗੁਰੂ ਤੂੰ ਇੱਕ ਹੈ, ਤੇਰੀ ਉਪਮਾ ਨੂੰ ਕਦੇ ਬਿਆਨ ਕੀਤਾ ਨਹੀਂ ਜਾ ਸਕਦਾ, ਤੂੰ ਬੇਮਿਸਾਲ ਹੈ, ਤੂੰ ਉਪਮਾ ਤੋਂ ਪਰੇ ਹੈ, ਤੂੰ ਵਾਹ ਹੈ, ਤੂੰ ਕਮਾਲ ਹੈ, ਤੂੰ ਆਦ ਤੋਂ ਸੀ ਮੁੱਢ ਕਦੀਮੀ ਹੈ, ਤੂੰ ਪੁਰਖਿਆ ਹੋਇਆ ਹੈ, ਸਦਾ ਤੂੰ ਹੀ ਤੂੰ ਹੀ ਹੈ, ਤੂੰ ਵਾਹਿਗੁਰੂ ਹੈ। ਹੁਣ ਇੱਕ ਮਨ 'ਚ ਤੁਹਾਡੇ ਸਵਾਲ ਪੈਦਾ ਹੋਏਗਾ, ਜਾਂ ਸੁਣਿਆ ਹੋਏਗਾ ਜਾਂ ਪੜ੍ਹਿਆ ਹੋਏਗਾ ਕਿ ਭਾਈ ਗੁਰਦਾਸ ਜੀ ਇਹ ਵਾਰਾਂ ਵਿੱਚ ਲਿਖਿਆ ਜੀ, ਉੱਥੇ ਵਿਸ਼ਨੂੰ ਕਰਕੇ, ਉੱਥੇ ਹਰੀ ਕਰਕੇ, ਉੱਥੇ ਗੋਬਿੰਦ ਕਰਕੇ, ਉੱਥੇ ਰਾਮ ਕਰਕੇ, ਸਾਰੇ ਸ਼ਬਦਾਂ ਨੂੰ ਇਕੱਠਿਆਂ ਕਰਕੇ ਫਿਰ ਵਾਹਿਗੁਰੂ ਸ਼ਬਦ ਹੋਂਦ ਦੇ ਵਿੱਚ ਆਇਆ ਹੈ। ਕਿਤੇ ਦੁਆਪਰ ਦੀ ਉਦਾਹਰਨ ਲਈ, ਕਿਤੇ ਤ੍ਰੇਤੇ ਦੀ ਉਦਾਹਰਨ ਲਈ, ਕਿਤੇ ਸਤਯੁਗ ਦੀ ਉਦਾਹਰਨ ਲਈ, ਕਿਤੇ ਕਲਯੁਗ ਦੀ ਉਦਾਹਰਨ ਲਈ। ਅੱਜ ਭਾਈ ਸਾਹਿਬ ਨੇ ਮੈਨੂੰ ਇੱਕ ਵੀਡੀਓ ਸ਼ੇਅਰ ਕੀਤੀ ਸੀ, ਕਹਿੰਦੇ ਦੱਸਿਓ ਇਹਦੀ ਕਲੈਰੀਫਿਕੇਸ਼ਨ ਕਰਕੇ। ਉਹ ਸਰਦਾਰ ਵੀਰ ਅਰਥ ਕਰਕੇ ਦੱਸ ਰਿਹਾ ਸੀ, ਕਹਿੰਦਾ ਜਿਹੜੇ ਕਹਿੰਦੇ ਕਿ ਇਹ ਅਸੀਂ ਸਿੱਖ ਵੱਖਰੇ ਹਾਂ ਜੀ, ਕਹਿੰਦਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਤੇ ਆਹ ਚੀਜ਼ ਕਰਕੇ ਵਾਹਿਗੁਰੂ ਸ਼ਬਦ ਮਾਲਕ ਨੇ ਲਿਖਿਆ ਹੈ। ਜਿਹੜੀ ਬਾਣੀ ਇਸ ਗੱਲ ਦੀ ਜ਼ਿਕਰ ਕਰਦੀ ਹੈ ਕਿ ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ, ਦੁਕਰਿਤ ਸੁਕਰਿਤ ਥਾਰੋ ਕਰਮਰੀ, ਸ਼ੰਕਰਾ ਮਸਤਕ ਬਸਤਾ ਸੁਸਰੀ ਨਿਸ਼ਾਨ ਰੇ, ਕੁਲ ਜਨ ਮਧੇ ਫਿਰਿਓ ਸਾਰੰਗ ਪਾਣ ਰੇ।
ਦਾਦੀ ਲੈ ਲੰਕਾ ਗੜ੍ਹ ਉਪਾੜੀ ਲੈ ਰਾਵਣ ਵਨ, ਪਾਂਡੇ ਤੁਮਰਾ ਰਾਮਚੰਦ ਸੋਪੀ ਆਵਤ ਦੇਖਿਆ ਤਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਜਿਹੜੀ ਬਾਣੀ ਇਸ ਗੱਲ ਦੀ ਜ਼ਿਕਰ ਕਰਦੀ ਹੋਏ ਕਿ ਉਹ ਬਾਣੀ ਇਸ ਚੀਜ਼ ਨੂੰ ਮੰਨਦੀ ਹੋਏਗੀ ਕਿ ਆਹ ਚੀਜ਼ ਕਰਕੇ ਅਰਥ ਜਿਹੜੇ ਨੇ ਇਹ ਤਰੀਕੇ ਨਾਲ ਕਰ ਦਈਏ। ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਦਾ ਕਿ ਸਾਡੇ ਨਾਲ ਬਹੁਤ ਕੁਝ ਮਿਲਾਵਟ ਵਿੱਚ ਹੋਇਆ ਭਾਈ ਸਾਹਿਬ ਜੀ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਨਾਲ ਵੀ ਬਹੁਤ ਛੇੜਖਾਨੀ ਹੋਈ ਹੈ ਤੇ ਉਹੀ ਸਾਹਮਣੇ ਰੱਖਿਆ ਗਿਆ ਕਿ ਨੌ ਮਾਸ ਨੌ ਮਾਸ। ਆ ਸਾਡੇ ਚੰਗੇ ਭਲੇ ਪ੍ਰਚਾਰਕ ਜੀ ਆ ਪਰਸੋਂ ਨੂੰ ਦੀਵਾਨ 'ਚ ਬੋਲਦੇ ਰਹੇ, ਮਹਾਰਾਜ ਨੇ ਖਾਲਸਾ ਪੰਥ ਸਜਾਇਆ ਜੀ, ਉਹਨਾਂ ਨੇ ਕਿਹਾ ਅਸੀਂ ਹਿੰਦੂਆਂ ਦੀ ਰੱਖਿਆ ਵਾਸਤੇ ਸਜਾ ਰਹੇ ਹਾਂ। ਹੱਦ ਹੋ ਗਈ ਸਾਡੀ। ਉਹ ਤੁਹਾਨੂੰ ਤਾਂ ਅੱਗੇ ਕਹਿ ਰਹੇ ਨੇ ਇਹ ਗੱਲ ਕਿ ਤੁਸੀਂ ਸਾਡੀ ਰਾਖੀ ਵਾਸਤੇ ਹੋ, ਕਿਤੇ ਤੁਹਾਨੂੰ ਰਾਸ਼ਟਰਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਮਾਲਕ ਆਖਣ ਲੱਗੇ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸੰਭਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਮੈਂ ਉਹਦੇ ਨਾਲ ਖੜਿਆ ਹਾਂ ਜਿਹੜਾ ਬੰਦਾ ਨਿਮਰਤਾ ਦੇ ਸੁਭਾਅ ਵਾਲਾ ਹੈ, ਉਹ ਹਿੰਦੂ ਵੀ ਹੋ ਸਕਦਾ, ਮੁਸਲਮ ਵੀ ਹੋ ਸਕਦਾ, ਜਿਹਦੇ ਉੱਤੇ ਕੋਈ ਕਿਸੇ ਉੱਤੇ ਕੋਈ ਤਸ਼ੱਦਦ ਕਰ ਰਿਹਾ, ਕੋਈ ਜ਼ੁਲਮ ਕਰ ਰਿਹਾ, ਖਾਲਸਾ ਉਹਦੇ ਨਾਲ ਖੜਿਆ ਹੈ। ਰਾਤ ਰੱਖੂ ਉਹ ਪੰਜਾਂ ਕੱਕਿਆਂ ਦੀ, ਬਾਂਹ ਫੜੂ ਜਹਾਨੋਂ ਧੱਕਿਆਂ ਦੀ, ਮਤ ਮਾਰੂ ਉਹ ਉਚੱਕਿਆਂ ਦੀ, ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਤੜਾਵਾਂਗਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਅੰਦਰ ਹਰੀ ਰੂਪ ਆਇਆ ਹੈ, ਹਰ ਸ਼ਬਦ ਆਇਆ ਹੈ। ਹਰ ਧਿਆਵੈ ਹਰ ਧਿਆਵੈ ਤੁਧ ਜੀ, ਕੀ ਇਹ ਹਰੀ ਵਾਸਤੇ ਆਇਆ ਹੈ? ਜਿਹਨੂੰ ਲੋਕੀ ਕਹਿ ਕੇ ਪੂਜ ਰਹੇ ਨੇ, ਉਹ ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਾਸਤੇ ਸ਼ਬਦ ਆਇਆ ਹੈ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਮਹਾਰਾਜ ਦਾ ਸ਼ਬਦ ਪੰਜਵੇਂ ਗੁਰਦੇਵ ਪਾਤਸ਼ਾਹ ਦਾ। ਉਹ ਗੋਬਿੰਦ ਪਰਮਾਤਮਾ, ਗੋ ਧਰਤੀ ਦਾ ਆਸਰਾ, ਵਿੰਦ ਜਿਹਨੇ ਧਰਤੀ ਨੂੰ ਸਾਂਭ ਕੇ ਰੱਖਿਆ ਹੋਇਆ ਹੈ, ਉਹ ਗੋਬਿੰਦ ਪਰਮਾਤਮਾ ਕਰਕੇ ਆਇਆ ਹੈ। ਵਾਸੂਦੇਵ ਪਰਮਾਤਮਾ ਕਰਕੇ ਸ਼ਬਦ ਆਇਆ ਹੈ, ਉਹ ਕਿਸੇ ਇੱਕ ਹਸਤੀ ਕਰਕੇ ਨਹੀਂ ਆਇਆ। ਤੇ ਰਾਮ ਸ਼ਬਦ ਦੇ ਆਪ ਜੀ ਨੇ ਬਹੁਤ ਵਾਰ ਅਰਥ ਸੁਣੇ ਨੇ, ਰਮਿਆ ਹੋਇਆ ਪਰਮਾਤਮਾ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦਿਸ਼ਟਾਨੀ। ਖੈਰ, ਇਹ ਚੀਜ਼ਾਂ ਤੋਂ ਗੁੰਮਰਾਹ ਨਾ ਹੋਇਆ ਕਰੋ। ਅਕਾਲ ਪੁਰਖ ਵਾਹਿਗੁਰੂ ਕਰਕੇ ਸ਼ਬਦ ਆਇਆ ਹੈ। ਵਾਹਿਗੁਰੂ ਤੇਰੀ ਉਪਮਾ ਬੜੀ ਬਿਆਨ ਹੈ। ਇਹ ਸਾਨੂੰ ਬੜਾ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹਦਾ ਕਾਰਨ ਇਹ ਕਿ ਅਸੀਂ ਆਪ ਪੜ੍ਹਨ ਤੋਂ ਵੇਸਲੇ ਹੋ ਗਏ। ਆਪ ਪੜ੍ਹਨਾ ਸ਼ੁਰੂ ਕਰੀਏ। ਮਾਲਕ ਮਿਹਰਮਤ ਕਰਨ। ਬੋਲਦੇ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਗੁਰ ਪ੍ਰਸਾਦ। ਆਨੰਦ।